ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਜਿੱਥੇ ਜਿਹੜੀਆਂ ਬਰਸਾਤਾਂ ਹੋ ਰਹੀਆਂ ਹੈ, ਤਾਂ ਉਸ ਦੇ ਨਾਲ ਜਿਹੜੇ ਹਿਮਾਚਲ ਅਤੇ J&K ਦੇ ਵਿੱਚ ਜਿਹੜੇ ਬੱਦਲ ਫਟ ਰਹੇ ਨੇ ਬਰਸਾਤਾਂ ਦੇ ਨਾਲ, ਤਾਂ ਜਿਹੜਾ ਉਸ ਦਾ ਪ੍ਰਭਾਵ ਜਿਹੜਾ ਸਿੱਧਾ ਦੇਖਣ ਨੂੰ ਮਿਲ ਰਿਹਾ ਹੈ ਮਾਝੇ ਦੀ ਧਰਤੀ ਤੇ। ਤਾਂ ਇਸ ਵਕਤ ਜਿਹੜੀ ਕੁਦਰਤੀ ਆਫਤ ਨੂੰ ਲੈ ਕੇ ਜਿਹੜਾ ਕਿਸਾਨਾਂ ਦੀ ਫਸਲ, ਹਜ਼ਾਰਾਂ ਏਕੜ ਫਸਲ ਜਿਹੜੀ ਤਬਾਹ ਹੋਈ ਹੈ ਪਾਣੀ ਦੀ ਮਾਰ ਦੇ ਹੇਠ, ਤਾਂ ਅੱਜ ਜਿਹੜਾ ਇੱਥੇ ਰਾਹਤ ਕੈਂਪ ਵੀ ਲਗਾਇਆ ਗਿਆ, ਮੈਡੀਕਲ ਫ੍ਰੀ ਕੈਂਪ ਜਿਹੜਾ ਲਗਾਇਆ ਗਿਆ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਲੋਕ ਜੁੜੇ ਨੇ। ਸੱਤਿਆ ਸਾਈਂ ਸੰਮਤੀ ਸੇਵਾ ਸੋਸਾਇਟੀ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ, ਤਾਂ ਇਸ ਦੇ ਵਿੱਚ ਜਿਹੜਾ ਕਈ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਇੱਥੇ ਲਿਆਂਦੀ ਗਈਆਂ ਤੇ ਕਈ ਤਰ੍ਹਾਂ ਦੇ ਟੈਸਟ ਕੀਤੇ ਗਏ ਨੇ। ਤਾਂ ਇੱਥੇ ਪਸ਼ੂਆਂ ਦੀ ਵੀ ਜਿਹੜੇ ਦਵਾਈ ਲਿਆਂਦੀ ਗਈ ਹੈ, ਤਾਂ ਵੱਡੀ ਰਾਹਤ ਮਿਲੀ ਹੈ। ਪਿੰਡ ਸਭਰਾ ਦੇ ਨਜ਼ਦੀਕ ਹੈ ਜਿਹੜਾ ਪਿੰਡ ਜੱਲੋਕੇ, ਉਸ ਦੇ ਨਾਲ ਜਿਹੜੇ ਹੋਰ ਵੀ ਕਈ ਪਿੰਡ ਹੈ, ਘੁੱਲੇਵਾਲਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਜਤਿਨ ਜੀ ਜੁੜੇ ਨੇ, ਨਾਲ ਹੋਰ ਵੀ ਸਾਡੇ ਵੀਰ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਅਨਿਲ ਜੀ, ਕੀ ਅੱਜ ਦਾ ਜਿਹੜਾ ਰਿਹਾ, ਜਿੱਦਾਂ ਕੈਂਪ ਲਗਾਇਆ ਹੈ, ਕਿੰਨੇ ਕੁ ਲੋਕ ਨੂੰ ਜਿਹੜੀ ਰਾਹਤ ਮਿਲੀ?
ਅੱਜ 7 ਸਤੰਬਰ 2025 ਨੂੰ ਜਿਹੜਾ ਪਿਛਲੇ ਦਿਨੀਂ 25 ਦਿਨਾਂ ਤੋਂ ਹੜ੍ਹ ਨਾਲ ਪ੍ਰਭਾਵਿਤ ਇਲਾਕਾ ਪਿੰਡ ਸਭਰਾ ਦੇ ਨਾਲ ਘੱਲੋ ਕੇ ਪਿੰਡ ਘੁੱਲੇਵਾਲ ਪਿੰਡ ਦੇ ਲਾਗੇ ਜਿਹੜਾ ਗੁਰਦੁਆਰਾ ਬੰਨ੍ਹ ਦੇ ਉੱਪਰ ਗੁਰਦੁਆਰਾ ਸਾਹਿਬ ਨੇ, ਇੱਥੇ ਸੱਤਿਆ ਸਾਈਂ ਸੇਵਾ ਸੰਗਠਨ ਪੱਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮੈਡੀਕਲ ਹਿਊਮਨ ਆਦਮੀਆਂ ਦੇ ਇਲਾਜ ਵਾਸਤੇ ਵੱਖ-ਵੱਖ ਮਾਹਿਰ ਡਾਕਟਰ, ਜਿਵੇਂ ਕਿ ਸਕਿਨ ਦੇ ਸਪੈਸ਼ਲਿਸਟ, ਦੰਦਾਂ ਦੇ ਡਾਕਟਰ ਤੇ ਹੋਰ ਵੀ ਮੈਡੀਕਲ ਸਪੈਸ਼ਲਿਸਟ ਜਿਹੜੇ ਸਾਡੇ ਕੋਲ ਆਏ ਸੀਗੇ, ਜਿਨ੍ਹਾਂ ਨੇ ਤਕਰੀਬਨ 138 ਪੇਸ਼ੈਂਟ ਜਿਹੜੇ ਨੇ ਉਹ ਚੈੱਕਅਪ ਕੀਤੇ ਆ, ਜਿਨ੍ਹਾਂ ਨੂੰ ਚੈੱਕਅਪ ਕਰਕੇ ਤੇ ਉਹਨਾਂ ਨੂੰ ਵੱਖ-ਵੱਖ ਦਵਾਈਆਂ ਦਿੱਤੀਆਂ ਨੇ। ਕਿਸੇ ਨੂੰ ਚਮੜੀ ਰੋਗ ਸੀ, ਕਿਸੇ ਨੂੰ ਕੋਈ ਹੋਰ ਕਿਸਮ ਦਾ ਸੀਗਾ, ਦੰਦਾਂ ਦਾ ਖਾਸ ਕਰਕੇ ਜਿਹੜਾ ਕਾਫੀ ਫਰਕ ਪੈਣ ਡਿਆ ਹੈ। ਤੇ ਨਾਲ ਤਕਰੀਬਨ 100 ਤੋਂ ਵੱਧ ਪੇਸ਼ੈਂਟਾਂ ਨੂੰ ਓਡੋਮਾਸ ਵੰਡੀ ਗਈ ਆ। ਬੱਚਿਆਂ ਨੂੰ 100 ਬੱਚਿਆਂ ਨੂੰ ਟੁੱਥ ਪੇਸਟਾਂ, ਟੁੱਥ ਬਰੱਸ਼ ਵੰਡੇ ਗਏ ਨੇ ਆਪਣੀ ਸਾਫ਼ ਸਫਾਈ ਰੱਖਣ ਵਾਸਤੇ। ਤੇ ਇਸ ਦੇ ਨਾਲ ਨਾਲ ਹੀ ਇੱਕ ਵੈਟਰਨਰੀ ਕੈਂਪ ਮੈਡੀਕਲ ਲਗਾਇਆ ਗਿਆ, ਕਿਉਂਕਿ ਆਦਮੀ ਤੇ ਆਪਣੀ ਜਿਹੜਾ ਰੋਗ ਦੇ ਬਾਰੇ ਕਿਸੇ ਨੂੰ ਦੱਸ ਸਕਦਾ ਹੈ ਤੇ ਪਸ਼ੂ ਡੰਗਰ ਜਿਹੜਾ ਵਾ ਉਹਦੇ 'ਚ ਬੇਜ਼ਬਾਨ ਹੈ, ਉਹਨੇ ਕਿਸੇ ਨੂੰ ਕੀ ਦੱਸਣਾ ਹੈ। ਤੇ ਉਹਦਾ ਵਾ ਅਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਵਿੱਚ ਸਾਡੇ ਕੋਲ ਇਸ ਕੈਂਪ ਦੇ ਵਿੱਚ ਤਕਰੀਬਨ 60 ਪਰਿਵਾਰਾਂ ਵੱਲੋਂ 156 ਪਸ਼ੂਆਂ ਵਾਸਤੇ ਆਪਣੀ ਉਹਨਾਂ ਨੂੰ ਡਾਇਗਨੋਜ਼ ਕਰਵਾ ਕੇ ਦਵਾਈਆਂ ਲਗਾਈਆਂ ਗਏ ਨੇ, ਜਿਸ ਦੇ ਵਿੱਚ ਫਰਨੈਲ ਵੀ ਦਿੱਤੀ ਗਈ ਤੇ ਵੱਖ-ਵੱਖ ਜਿਹੜੇ ਮਹਿੰਗੀ ਤੋਂ ਮਹਿੰਗੀ ਦਵਾਈ, ਜਿਹਦੇ ਵਿੱਚ ਇੰਜੈਕਸ਼ਨ ਇਨਫੈਕਸ਼ਨ ਦੇ ਤੇ ਹੋਰ ਕਈ ਕਿਸਮ ਦੇ ਜਿਹੜੇ ਦਵਾਈਆਂ ਸੀਗੀਆਂ ਔਰ ਬਾਹਰ ਡਾਕਟਰ ਸਾਡੇ ਨਾਲ ਟੀਮ ਹਾਜ਼ਰ ਹੈ। ਉਹਨਾਂ ਨੇ ਸਾਰਿਆਂ ਨੇ ਇੱਥੇ ਸਵੇਰੇ 10 ਵਜੇ ਤੋਂ ਲੈ ਕੇ ਹੁਣ ਤੱਕ ਤਕਰੀਬਨ ਸਾਰਿਆਂ ਦਾ ਇਲਾਜ ਕੀਤਾ ਹੈ। ਤੇ ਮੈਂ ਵਾਹਿਗੁਰੂ ਪਾਸੇ ਇਹੋ ਕਾਮਨਾ ਕਰਦਾ ਹਾਂ, ਪ੍ਰਾਰਥਨਾ ਕਰਦਾ ਹਾਂ ਕਿ ਸਾਡਾ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਹੈ, ਉਹ ਛੇਤੀ ਛੇਤੀ ਬਹਾਲ ਹੋਵੇ ਤੇ ਛੇਤੀ ਛੇਤੀ ਇਹ ਫਿਰ ਉਸੇ ਲੀਹ ਤੇ ਚੱਲੇ। ਤੇ ਅਸੀਂ ਆਪਣੇ ਜਿਹੜੇ ਆ ਸਾਨੂੰ ਇਸ ਪਿੰਡ ਵਾਲਿਆਂ ਨੇ, ਇੱਥੋਂ ਦੀ ਪੰਚਾਇਤ ਨੇ ਬਹੁਤ ਸਹਿਯੋਗ ਦਿੱਤਾ ਹੈ, ਸਾਡਾ ਹਰ ਪੱਖੋਂ ਧਿਆਨ ਰੱਖਿਆ ਵਾ। ਜਿਹੜੇ ਪੇਸ਼ੈਂਟ ਵੀ ਆਏ ਆ, ਉਹਨਾਂ ਨੇ ਵੀ ਬੜੇ ਨਿਮਰਤਾ ਸਹਿਤ ਸਾਨੂੰ ਇੱਥੇ ਅਟੈਂਡ ਕੀਤਾ ਹੈ ਤੇ ਸਾਨੂੰ ਆਪਣਾ ਲਾਭ ਲਿਆ। ਧੰਨਵਾਦ।
ਬਿਲਕੁਲ, ਤਾਂ ਇਸ ਵਕਤ ਜਿਹੜਾ ਹੜ੍ਹ ਪੀੜਤ ਜਿਹੜੇ ਕਿਸਾਨ ਨੇ, ਹੜ੍ਹ ਤੋਂ ਪ੍ਰਭਾਵਿਤ ਕਿਸਾਨ ਨੇ, ਤਾਂ ਉਹਨਾਂ ਵਾਸਤੇ ਜਿਹੜਾ ਜ਼ਰੂਰੀ ਸੀਗਾ ਇੱਥੇ ਮੈਡੀਕਲ ਕੈਂਪ ਲਗਾਉਣਾ, ਤਾਂ ਸੱਤਿਆ ਸਾਈਂ ਕਮੇਟੀ ਵੱਲੋਂ ਜਿਹੜਾ ਅੱਜ ਜਿਹੜਾ ਮੈਡੀਕਲ ਫ੍ਰੀ ਕੈਂਪ ਲਗਾਇਆ ਗਿਆ। ਤਾਂ ਸਾਡੇ ਨਾਲ ਸਮਾਜ ਸੇਵੀ ਵਿਕਾਸ ਕੁਮਾਰ ਮਿੰਟਾ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮਿੰਟਾ ਜੀ, ਅੱਜ ਪਹੁੰਚੇ ਹੋ ਇੱਥੇ, ਤਾਂ ਕੈਂਪ ਲਗਾਇਆ ਗਿਆ, ਕਈ ਲੋਕਾਂ ਨੂੰ ਜਿਹੜੀ ਰਾਹਤ ਮਿਲੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਾਈਂ ਸੇਵਾ ਸਮਿਤੀ ਵਾਲੇ ਸਾਰੇ ਹੀ ਆਏ ਹੋਏ ਆਰਗੇਨਾਈਜੇਸ਼ਨ ਦੇ ਮੈਂਬਰ ਔਰ ਜੋ ਵੀ ਇੱਥੇ ਸੇਵਾਦਾਰ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਲਾਕੇ ਦੇ ਮੋਹਤਬਰ ਵਿਅਕਤੀ ਜਗਤਾਰ ਸਿੰਘ ਜੀ ਔਰ ਹੋਰ ਵੀ ਸਭਰਾਵਾਂ ਦੇ ਬਹੁਤ ਵਿਅਕਤੀਆਂ ਨੇ ਸਾਡਾ ਸਾਥ ਦਿੱਤਾ ਹੈ ਨਾਲ। ਮੈਂ ਬੇਨਤੀ ਕਰਦਾ ਹਾਂ ਸਾਰੀਆਂ ਹੀ ਸੰਸਥਾਵਾਂ ਨੂੰ, ਪੰਜਾਬ ਦੀਆਂ ਨੂੰ, ਕਿ ਇਸੇ ਤਰ੍ਹਾਂ ਆ ਕੇ ਇਸ ਇਲਾਕੇ ਦੇ ਬਾਰੇ ਪੂਰੀ ਜਾਣਕਾਰੀ ਲਵੋ। ਇੱਥੋਂ ਦੇ ਕੋਈ ਦੋ ਚਾਰ ਵਿਅਕਤੀਆਂ ਨੂੰ ਨਾਲ ਲਿਆ ਕਰੋ, ਜਿਨ੍ਹਾਂ ਵਿਅਕਤੀਆਂ ਨੂੰ ਲੋੜ ਹੈ ਉਹਨਾਂ ਤੱਕ ਸਾਡੀ ਸਹੀ ਤੇ ਵਧੀਆ ਚੀਜ਼ ਪਹੁੰਚ ਸਕੇ। ਸਾਈ ਸੇਵਾ ਸਮਿਤੀ ਵੱਲੋਂ ਅੱਜ ਇੱਥੇ ਤਰਪਾਲਾਂ ਵੀ ਵੰਡੀਆਂ ਗਈਆਂ ਨੇ। ਲੋਕਾਂ ਦੇ ਕੋਠੇ ਵਗੈਰਾ ਚੋਂਦੇ ਸਨ, ਉਹਨਾਂ ਨੂੰ ਵੀ ਬਹੁਤ ਰਾਹਤ ਮਿਲੀ ਆ। ਦਵਾਈਆਂ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ ਤੇ ਜਿੱਥੇ ਪਸ਼ੂਆਂ ਦੀਆਂ ਦਵਾਈਆਂ ਦਾ ਵੀ ਪ੍ਰਬੰਧ ਕੀਤਾ ਗਿਆ ਤੇ ਮਨੁੱਖਾਂ ਦੀਆਂ ਦਵਾਈਆਂ ਦਾ ਵੀ ਪ੍ਰਬੰਧ ਕੀਤਾ ਗਿਆ। ਨਾਲ ਲੇਡੀਜ਼ ਦੀਆਂ ਜੋ ਵੱਡੀਆਂ ਮੁਸ਼ਕਲਾਂ ਨੇ, ਉਹਨਾਂ ਬਾਰੇ ਵੀ ਮਤਲਬ ਨਾਲ ਸਾਡੇ ਇੱਕ ਡਾਕਟਰ ਸਾਹਿਬ ਲੇਡੀਜ਼ ਆਏ ਸੀ, ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਨਾਲ ਲੋਕਾਂ ਦੇ ਦੁੱਖ ਸੁੱਖ ਸੁਣੇ ਔਰ ਦਵਾਈਆਂ ਵੰਡੀਆਂ। ਲੋਕਾਂ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ। ਤੇ ਮੈਂ ਇੱਕ ਹੋਰ ਵੱਡੀ ਬੇਨਤੀ ਸਾਰੀਆਂ ਹੀ ਜਿੰਨੀਆਂ ਵੀ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰਦੀਆਂ, ਉਹਨਾਂ ਨੂੰ ਇਹ ਕਰਦਾ ਕਿ ਪਾਣੀ ਲਹਿਣ ਤੋਂ ਬਾਅਦ ਇਸ ਇਲਾਕੇ ਦਾ ਜਾਇਜ਼ਾ ਲੈ ਕੇ ਜੋ ਵੀ ਤੁਸੀਂ ਦਾਨ ਪੁੰਨ ਜਾਂ ਆਪਣੇ ਵੱਲੋਂ ਮਦਦ ਲੋਕਾਂ ਦੀ ਕਰਨੀ ਚਾਹੁੰਦੇ ਜੇ, ਉਹ ਪਾਣੀ ਲਹਿਣ ਤੋਂ ਬਾਅਦ ਜ਼ਰੂਰ ਆਇਓ। ਆ ਕੇ ਪਹਿਲਾਂ ਤੇ ਜੋ ਤੁਸੀਂ ਮਦਦ ਕਰ ਰਹੇ ਹੋ, ਉਹਦਾ ਤਾਂ ਮੈਂ ਧੰਨਵਾਦ ਕਰਦਾ ਹੀ ਹਾਂ, ਪਰ ਪਾਣੀ ਲਹਿਣ ਤੋਂ ਬਾਅਦ ਜਦੋਂ ਤੁਸੀਂ ਇੱਥੇ ਆਓਗੇ, ਦੇਖੋਗੇ ਕਿ ਨੁਕਸਾਨ ਕਿੰਨਾ ਜ਼ਿਆਦਾ, ਕਿੰਨਾ ਵੱਡਾ ਨੁਕਸਾਨ ਹੋਇਆ ਹੈ, ਉਦੋਂ ਆਣ ਕੇ ਉਹਨਾਂ ਲੋਕਾਂ ਦੀ ਮਦਦ ਕਰਿਓ ਜਿਨ੍ਹਾਂ ਦੇ ਘਰ ਢਹਿ ਗਏ ਨੇ, ਜਿਨ੍ਹਾਂ ਦੇ ਪਸ਼ੂ ਰੁੜ੍ਹ ਗਏ ਨੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਮਾਲੀ ਨੁਕਸਾਨ ਹੋਏ ਨੇ। ਉਹ ਮਦਦ ਕਰੋਗੇ, ਉਹਨਾਂ ਦੇ ਮਤਲਬ ਮਲ੍ਹਮ ਪੱਟੀ ਆਪਾਂ ਕਰਾਂਗੇ ਮਨ ਤੇ, ਤੇ ਉਹਦਾ ਸਾਨੂੰ ਗੁਰੂ ਵੱਲੋਂ ਵੀ ਫਾਇਦਾ ਮਿਲੇਗਾ ਤੇ ਲੋਕਾਂ ਵੱਲੋਂ ਵੀ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ, ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਥੇ ਸਾਡੇ ਨਾਲ ਡਾਕਟਰ ਸਾਹਿਬ ਜੁੜੇ ਨੇ, ਗੱਲਬਾਤ ਕਰ ਲੈਂਦੇ ਆ ਵੀ ਅੱਜ ਇੱਥੇ ਜਿਹੜਾ ਹੜ੍ਹ ਤੋਂ ਪ੍ਰਭਾਵਿਤ ਲੋਕ ਸੀ, ਉਹਨਾਂ ਵਾਸਤੇ ਜਿਹੜਾ ਮੈਡੀਕਲ ਫ੍ਰੀ ਕੈਂਪ ਲਗਾਇਆ ਗਿਆ। ਡਾਕਟਰ ਸਾਹਿਬ, ਕੈਂਪ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਰੱਖੀਆਂ ਗਈਆਂ? ਅੱਜ ਦੇ ਕੈਂਪ ਜਿਹੜਾ ਵੱਡਾ ਰਾਹਤ ਜਿਹੜੀ ਮਿਲੀ ਹੈ, ਤਾਂ ਇੱਥੇ ਲੰਮੇ ਸਮੇਂ ਤੋਂ ਜ਼ਰੂਰਤ ਸੀ ਕੈਂਪ ਲਗਾਉਣ ਦੀ, ਅੱਜ ਕੈਂਪ ਵੀ ਲਗਾਇਆ ਗਿਆ ਹੈ, ਤਾਂ ਵੱਡੇ ਪੱਧਰ ਤੇ ਜਿਹੜੇ ਲੋਕ ਆ ਗਏ ਜਿਨ੍ਹਾਂ ਨੇ ਇਸ ਕੈਂਪ ਦਾ ਲਾਹਾ ਲਿਆ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਇਸ ਇਲਾਕੇ ਵਾਲੇ ਮੋਹਤਬਰ ਸੱਜਣਾਂ ਦਾ, ਜਿਨ੍ਹਾਂ ਨੇ ਆਪਣੀਆਂ ਲੋੜਾਂ ਮਹਿਸੂਸ ਕਰਕੇ, ਜ਼ਰੂਰਤਾਂ ਮਹਿਸੂਸ ਕਰਕੇ ਤੇ ਸਾਡੇ ਬਹੁਤ ਸਤਿਕਾਰਯੋਗ ਵੀਰ ਸ੍ਰੀ ਅਨਿਲ ਸ਼ਰਮਾ ਜੀ, ਜਿਹੜੇ ਬਹੁਤ ਵੱਡੇ ਸਮਾਜ ਸੇਵੀ ਨੇ, ਉਹਨਾਂ ਨਾਲ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਨੂੰ ਡਿਸਕਸ ਕੀਤਾ। ਔਰ ਉਸ ਤੋਂ ਬਾਅਦ 'ਚ ਮੈਂ ਸ੍ਰੀ ਸਾਈਂ ਸੇਵਾ ਸੰਮਤੀ ਜਿਹੜੀ ਜਥੇਬੰਦੀ ਜਾਂ ਜਿਹੜੀ ਸੰਸਥਾ ਨੂੰ ਅਨਿਲ ਸ਼ਰਮਾ ਜੀ ਆਰਗੇਨਾਈਜ਼ ਕਰਦੇ ਆ ਸਾਡੇ ਪੱਟੀ 'ਚ, ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਲਈ ਇੱਥੇ ਕੈਂਪ ਲਾਇਆ, ਜਿਹਦੇ 'ਚ ਵੈਟਰਨਰੀ ਤੇ ਹਿਊਮਨ ਦਾ ਸਾਂਝਾ ਕੈਂਪ ਸੀ। ਜਿਹੜੇ ਵੈਟਰਨਰੀ ਵਾਲੇ ਜਿਹੜੇ ਪਸ਼ੂ ਪਾਲਕ ਸੀ, ਜਿਹੜੇ ਉਹਨਾਂ ਦੀਆਂ ਪਸ਼ੂਆਂ ਨੂੰ ਬਿਮਾਰੀਆਂ ਸੀ ਜਾਂ ਉਹਨਾਂ ਦੀਆਂ ਜਿਹੜੀਆਂ ਲੋੜਾਂ ਸੀ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਜਿਹੜੀ ਆ ਮੈਡੀਸਨ ਕਾਫੀ ਸਾਰੀ ਫ੍ਰੀ ਵੰਡੀ ਗਈ। ਔਰ ਦੂਸਰਾ ਜਿਹੜਾ ਹਿਊਮਨ ਦੇ ਜਿਹੜੇ ਪੇਸ਼ੈਂਟ ਸੀ, ਉਹਨਾਂ ਨੇ ਵੀ ਬਹੁਤ ਸਾਰੀਆਂ ਬਿਮਾਰੀਆਂ ਆਪਣੀਆਂ ਦੱਸ ਕੇ ਬੜਾ ਤਗੜਾ ਲਾਭ ਲਿਆ ਇਸ ਕੈਂਪ ਤੋਂ। ਤੇ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਇਹ ਸੇਵਾ ਸੰਮਤੀ ਦਾ ਵੀ ਇਹਨਾਂ ਨੇ ਬਹੁਤ ਵੱਡੀ ਰਾਹਤ ਦਿੱਤੀ ਅੱਜ, ਜਿੱਥੇ ਬੜੇ ਲੋਕ ਉਹ ਕਹਿ ਲਓ ਦੁਖੀ ਸੀਗੇ ਕਈ ਵੱਖ-ਵੱਖ ਬਿਮਾਰੀਆਂ ਤੋਂ। ਇੱਥੇ ਇੱਦਾਂ ਦੀ ਮੁਸ਼ਕਲ ਬਣੀ ਪਈ ਆ ਵੀ ਨਾ ਤਾਂ ਲੋਕ ਆਪਣਾ ਜਿਹੜਾ ਸਮਾਨ ਸਮੂਨ ਕੱਢਿਆ ਉਹ ਛੱਡ ਕੇ ਕਿਤੇ ਬਾਹਰ ਦਵਾਈ ਲੈਣ ਜਾ ਸਕਦੇ ਆ, ਔਰ ਨਾ ਇੱਥੇ ਕੋਈ ਮੈਡੀਕਲ ਜਿਹੜੀ ਆ ਸਹੂਲਤ ਨੇੜੇ ਤੇੜੇ ਹੈਗੀ ਆ। ਸਭ ਤੋਂ ਜ਼ਿਆਦਾ ਅੱਜ ਰਾਹਤ ਜਿਹੜੀ ਉਹ ਮੈਡੀਕਲ ਕੈਂਪ ਲਾ ਕੇ ਜਿਹੜੀ ਇਹ ਦਿੱਤੀ ਗਈ ਆ। ਤੇ ਦੂਸਰਾ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜਿਹੜੀ ਇਹ ਆਫਤ ਆ, ਇਹਨੂੰ ਜਲਦੀ ਜਲਦੀ ਸਮਾਪਤ ਕਰਕੇ ਤੇ ਲੋਕਾਂ ਨੂੰ ਜਿਹੜਾ ਉਹ ਸੁੱਖ ਦਾ ਸਾਹ ਮਿਲੇ, ਲੋਕਾਂ ਦੀ ਜਿਹੜੀ ਜ਼ਿੰਦਗੀ ਦੀ ਗੱਡੀ ਹੈ ਉਹ ਪਹਿਲਾਂ ਵਾਂਗੂ ਚੱਲੇ। ਤੇ ਨਾਲ ਦੀ ਨਾਲ ਹੀ ਜਿੱਦਾਂ ਮੇਰੇ ਵੀਰ ਮਿੰਟਾ ਜੀ ਨੇ ਦੱਸਿਆ, ਮੈਂ ਵੀ ਉਹ ਬੇਨਤੀ ਕਰਦਾ ਵੀ ਇਹ ਜਦੋਂ ਪਾਣੀ ਲਹਿ ਗਿਆ ਉਦੋਂ ਪਤਾ ਲੱਗਣਾ ਅਸਲ ਵਿੱਚ ਕਿੰਨਾ ਨੁਕਸਾਨ ਹੋਇਆ ਲੋਕਾਂ ਦਾ, ਕਿੰਨੇ ਲੋਕਾਂ ਦੀਆਂ ਫਸਲਾਂ ਬਰਬਾਦ ਹੋਈਆਂ। ਉਹਦੇ ਮੁਤਾਬਕ ਸਰਕਾਰ ਨੂੰ ਵੀ ਬੇਨਤੀ ਆ, ਸੈਂਟਰ ਗੌਰਮੈਂਟ ਨੂੰ ਵੀ ਬੇਨਤੀ ਆ, ਪੰਜਾਬ ਗੌਰਮੈਂਟ ਨੂੰ ਵੀ, ਵੀ ਉਹ ਲੋਕਾਂ ਨੂੰ ਜਿਹੜਾ ਆਪਾਂ ਜਿਹੜਾ ਪੂਰਾ ਜਿੰਨਾ ਨੁਕਸਾਨ ਹੋਇਆ ਉਹਨਾਂ ਤੇ ਨਹੀਂ ਭਰਪਾਈ ਕੀਤੀ ਜਾ ਸਕਦੀ, ਪਰ ਵੱਧ ਤੋਂ ਵੱਧ ਰਾਹਤ ਦੇ ਕੇ ਜਿਹੜੀ ਆ ਨਾ ਲੋਕਾਂ ਦੀ ਜ਼ਿੰਦਗੀ ਜਿਹੜੀ ਉਹ ਸੁਖੀ ਕੀਤੀ ਜਾਵੇ, ਲੋਕਾਂ ਦੇ ਜੀਵਨ ਦੀ ਗੱਡੀ ਜਿਹੜੀ ਆ ਉਹ ਪਹਿਲਾਂ ਵਾਂਗੂ ਚੱਲਦੀ ਰੱਖੀ ਜਾਵੇ। ਇੰਨੀਆਂ ਕੁ ਬੇਨਤੀਆਂ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤਾਂ ਜਿਹੜੀ ਕੁਦਰਤੀ ਆਫਤ ਜਿਹੜੀ ਆਈ ਹੈ ਹਿਮਾਚਲ ਦੇ ਵਿੱਚ ਕਹਿ ਦਈਏ ਜਾਂ J&K ਦੇ ਕਹਿ ਦਈਏ ਜਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ।
ਜਿਹੜਾ 20-25 ਦਿਨ ਤੋਂ ਜਿਹੜਾ ਲਗਾਤਾਰ ਜਿਹੜਾ ਬਾਰਿਸ਼ਾਂ ਹੋ ਰਹੀਆਂ ਬਰਸਾਤਾਂ ਦੇ ਕਾਰਨ, ਤਾਂ ਜਿਹੜੇ ਹਿਮਾਚਲ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਸ ਤੋਂ ਬਾਅਦ ਜਿਹੜਾ ਉਹਦਾ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਪੰਜਾਬ ਦੀ ਮਾਝੇ ਦੀ ਧਰਤੀ ਦੇ ਉੱਤੇ, ਤਾਂ ਵੱਡਾ ਨੁਕਸਾਨ ਹੋਇਆ ਹੈ, ਤਾਂ ਹਜ਼ਾਰਾਂ ਏਕੜ ਫਸਲ ਜਿਹੜੀ ਤਬਾਹ ਹੋ ਜਾਂਦੀ ਹੈ। ਤਾਂ ਸਾਡੇ ਨਾਲ ਕਿਸਾਨ ਵੀਰ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ ਜੀ। ਵੀਰ ਜੀ, ਪਹਿਲਾਂ ਤਾਂ ਕੀ ਨਾਂ ਜੀ ਤੁਹਾਡਾ?
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਹਾਂਜੀ, ਤਾਂ ਕਿੱਦਾਂ ਦੇਖਦੇ ਹੋ ਵੀ ਜਿੱਦਾਂ ਹੜ੍ਹ ਆਏ 2023 'ਚ ਵੀ ਆਏ, ਤਾਂ ਇਸ ਵਾਰ ਵੀ ਜਿਹੜੇ ਹੜ੍ਹ ਆਏ ਤਾਂ ਇਸ ਵਾਰ ਵੀ ਓਨਾ ਹੀ ਨੁਕਸਾਨ ਹੋਇਆ ਤੇ 2023 ਦੇ ਵਿੱਚ ਇਸ ਤੋਂ ਵੀ ਜ਼ਿਆਦਾ ਨੁਕਸਾਨ ਸੀ। ਤਾਂ ਪਾਣੀ ਦਾ ਜਿਹੜਾ ਪਿੱਛੋਂ ਜਿਹੜਾ ਕਿਸਾਨਾਂ ਦਾ ਕਹਿਣਾ ਵੀ ਜਿਹੜਾ ਨਾਲ ਦੀ ਨਾਲ ਛੱਡਣਾ ਚਾਹੀਦਾ, ਤਾਂ ਜਿਹੜਾ ਮਤਲਬ ਸਰਕਾਰਾਂ ਪਹਿਲੋਂ ਤਾਂ ਜਮ੍ਹਾਂ ਕਰ ਲੈਂਦੀਆਂ ਉਦੋਂ ਡੈਮ ਦੇ ਵਿੱਚ, ਤਾਂ ਫਿਰ ਯਕਦਮ ਛੱਡ ਦਿੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਜਾਂਦਾ। ਕੀ ਕਹਿਣਾ?
ਇਹ ਤੁਹਾਨੂੰ ਪਤਾ ਹੀ ਆ ਜੀ, ਜਦੋਂ ਮਤਲਬ ਪਾਣੀ ਜ਼ਿਆਦਾ ਜਮ੍ਹਾਂ ਹੋ ਜਾਂਦਾ, ਜਿਸ ਤਰ੍ਹਾਂ ਉਹਦੇ ਵਿੱਚ ਆਪਣਾ ਭਾਖੜਾ ਬੰਨ੍ਹ ਤੇ ਵੀ ਪਾਣੀ ਬਹੁਤ ਜ਼ਿਆਦਾ ਛੱਡਦਾ, ਤੇ ਇੱਕ ਮੀਂਹ ਪਿੱਛੇ ਬੱਦਲ ਬਹੁਤ ਫਟੇ ਆ ਜੀ ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਤੇ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਆ ਵੀ ਉਹਨੂੰ ਜੋ ਉਹਦਾ ਹੁੰਦਾ ਸਿਸਟਮ ਬਰਕਰਾਰ ਰੱਖਣਾ, ਰਿਲੀਜ਼ ਕਰਨਾ ਮਜਬੂਰੀ ਬਣ ਜਾਂਦੀ ਆ। ਤੇ ਚਲੋ ਇਹ ਕੁਦਰਤੀ ਆਫਤ ਆ, ਇਹਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਨਜਿੱਠਣਾ ਚਾਹੀਦਾ ਵਾ। ਬਾਕੀ ਅੱਜ ਇੱਥੇ ਜਿਹੜੇ ਲੋਕ ਦੁਖੀ ਸੀ ਵਿਚਾਰੇ ਜਾਂ ਕੋਈ ਬਿਮਾਰੀਆਂ ਨਾਲ ਪੀੜਤ ਸੀ, ਉਹਨਾਂ ਵਾਸਤੇ ਸ੍ਰੀ ਸੱਤਿਆ ਸਾਈ ਸੰਸਥਾ ਵੱਲੋਂ ਜਿਹੜਾ ਇਹ ਕੈਂਪ ਮੈਡੀਕਲੀ ਤੇ ਪਸ਼ੂਆਂ ਵਾਸਤੇ ਲਗਾਇਆ ਗਿਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪਿੰਡ ਦੂਰ ਹੋਣ ਕਰਕੇ ਇੱਥੋਂ ਇੱਕ ਸਮਾਨ ਦੀ ਆਪਦੀ ਮਤਲਬ ਰਾਖੀ ਕੋਲ ਬੈਠੇ ਹੋਣਗੇ, ਪਿੰਡ ਜਾਣਾ ਬਹੁਤ ਔਖਾ ਵਾ, ਨਾ ਇਹ ਕਿਤੇ ਦੂਰ ਜਾ ਸਕਦੇ ਸੀ। ਇੱਕ ਤਾਂ ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ, ਪਰ ਅੱਜ ਖੁਦ ਮੈਡੀਕਲ ਟੀਮ ਇੱਥੇ ਸਾਡੇ ਕੋਲ, ਇਹਨਾਂ ਕੋਲ ਚੱਲ ਕੇ ਆਈ ਆ। ਉਹਨਾਂ ਨੇ ਕਾਫੀ ਪੇਸ਼ੈਂਟ ਚੈੱਕ ਕੀਤੇ ਆ, ਦਵਾਈ ਦਿੱਤੀ ਆ, ਮੱਝਾਂ ਦੀ ਦਵਾਈ ਦਿੱਤੀ ਆ, ਬੱਚਿਆਂ ਨੂੰ ਦਿੱਤੀਆਂ ਵਾ। ਅਸੀਂ ਇਸ ਸੰਸਥਾ ਦਾ ਬਹੁਤ ਧੰਨਵਾਦ ਕਰਦੇ ਹਾਂ, ਔਖੇ ਸਮੇਂ ਦੇ ਵਿੱਚ ਆ ਕੇ ਜਿਨ੍ਹਾਂ ਨੇ ਘਰੋਂ ਘਰੀ ਆ ਕੇ, ਹਿਸਾਬ ਨਾਲ ਘਰ ਘਰ ਵਾਲੀ ਗੱਲ ਹੀ ਹੋ ਜਾਂਦੀ ਵੀ ਆ ਕੇ ਮੈਡੀਸਨ ਦਵਾਈ ਇਹਨਾਂ ਨੂੰ ਦਿੱਤੀ ਤੇ ਕੈਂਪ ਲਾਇਆ ਜੀ।
ਜਿਸ ਤਰ੍ਹਾਂ ਆਪਾਂ ਗੱਲ ਕਰਦੇ ਪਏ ਸੀ ਵੀ ਪਾਣੀ ਦੇ ਆਉਣ ਨਾਲ ਫਸਲਾਂ ਦਾ ਤਾਂ ਨੁਕਸਾਨ ਹੋਇਆ ਹੀ ਹੈ, ਤਾਂ ਜਦੋਂ ਪਾਣੀ ਪਿੱਛੇ ਹਟੇਗਾ, ਪਾਣੀ ਦਾ ਜਿਹੜਾ ਵਹਾਅ ਖਤਮ ਹੋ ਜਾਵੇਗਾ, ਤਾਂ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਨੂੰ ਜਿਹੜਾ ਦੇਖਣਾ ਪਵੇਗਾ ਵੀ ਕਿੰਨੀ ਕੁ ਰੇਤਾ ਚੜ੍ਹ ਗਈ, ਕਿੰਨਾ ਕੁ ਜਿਹੜੇ ਖੱਡੇ ਪੈ ਗਏ, ਟੋਏ ਪੈ ਗਏ। ਜਾਂ ਪਹਿਲੋਂ ਕਿਸਾਨਾਂ ਦਾ ਕਹਿਣਾ ਹੈ ਕਿਤੇ ਨਾ ਕਿਤੇ 10-10 ਫੁੱਟ ਰੇਤਾ ਚੜ੍ਹਾ ਜਾਂਦਾ ਹੈ ਖੇਤਾਂ ਦੇ ਉੱਤੇ, ਪੈਲੀ ਦੇ ਵਿੱਚ ਕਿਸਾਨ ਦੀ, ਤੇ ਕਈ ਥਾਵਾਂ ਤੇ 10-10, 15-15 ਟੋਏ ਪੈ ਜਾਂਦੇ ਫੁੱਟ। ਤਾਂ ਜਿਸ ਤਰ੍ਹਾਂ ਪਿਛਲੇ ਸਾਲ ਦੌਰਾਨ ਜਿਹੜਾ 2023 ਦੇ ਵਿੱਚ ਜਦੋਂ ਪਾਣੀ ਦਾ ਹੜ੍ਹ ਆਉਂਦੇ ਨੇ ਤਾਂ ਪਾਣੀ ਇੱਥੇ ਆਉਂਦਾ ਹੈ, ਤਾਂ ਉਦੋਂ ਵੀ ਖਾਸਾ ਨੁਕਸਾਨ ਹੋਇਆ ਸੀ। ਤਾਂ ਕਿਸਾਨਾਂ ਦਾ ਕਹਿਣਾ ਵੀ ਹਾਲੇ ਤੱਕ ਜਿਹੜੀਆਂ ਪੈਲੀਆਂ ਉਹ ਹੀ ਨਹੀਂ ਬਣੀਆਂ, ਤੇ ਕੁਝ ਸੰਪਰਦਾਇ ਵੱਲੋਂ ਜਿਹੜੀ ਮਦਦ ਕੀਤੀ ਗਈ ਹੈ ਤਾਂ ਉਹ ਜਿਹੜੀ ਜਿੰਨੀ ਕੁ ਹੋ ਸਕਦੀ ਸੀ ਓਨੀ ਕੀਤੀ, ਤੇ ਪਰ ਕਈ ਲੋਕਾਂ ਦੀ ਜਿਹੜੀ ਪੈਲੀ ਬਣਨ ਵਾਲੀ ਰਹਿ ਗਈ, ਤੇ ਹਾਲੇ ਤੱਕ ਵੀ ਜਿਹੜੇ 2024 ਦੀ ਜਿਹਨਾਂ ਫਸਲਾਂ ਨਹੀਂ ਬੀਜੀ ਗਈਆਂ, ਤਾਂ ਸਾਲ ਦਾ ਸਾਲ 2 ਸਾਲ ਮਰ ਗਏ। ਤਾਂ ਸਾਲ ਤੇ ਕਹਿੰਦੇ ਵੀ ਇਸ ਵਾਰ ਵੀ ਮਾਰਿਆ ਜਾਣਾ, ਝੋਨਾ ਵੀ ਮਾਰਿਆ ਗਿਆ ਤੇ ਕਣਕ ਵੀ ਨਹੀਂ ਲੱਗਣੀ। ਤਾਂ ਉਸ ਵੇਲੇ ਜਦੋਂ ਕਿਹੋ ਜਿਹੀ ਮਦਦ ਜਿਹੜੀ ਕਿਸਾਨਾਂ ਨੂੰ ਚਾਹੀਦੀ ਹੈ, ਪਾਣੀ ਲਹਿ ਜਾਂਦਾ?
ਜਿਹੜਾ 2023 ਚ ਪਾਣੀ ਆਇਆ, ਜਦੋਂ ਬੰਨ੍ਹ ਟੁੱਟਾ ਸੀ, ਉਸ ਟਾਈਮ ਦੀ ਪੈਲੀ ਖਰਾਬ ਹੋਈ ਵੀ ਅਜੇ ਸਾਰੇ ਕਿਸਾਨ ਆਪਣੀ ਪੈਲੀ ਨਹੀਂ ਬਣਾ ਸਕੇ, ਤੇ ਆਹ ਆਫਤ ਦੂਜੀ ਵਾਰ ਫੇਰ ਦੁਬਾਰਾ ਆ ਗਈ ਆ।
ਤੇ ਅਸੀਂ ਤੁਹਾਡੇ ਮੀਡੀਆ ਜ਼ਰੀਏ ਇਹੋ ਕਹਿਣਾ ਚਾਹੁੰਦੇ ਆ ਵੀ ਰਾਸ਼ਨ ਪਾਣੀ ਬਹੁਤ ਆ ਗਿਆ ਵਾ, ਤੇ ਹੁਣ ਥੋੜਾ ਜਿਹਾ ਤੁਸੀਂ ਨਾ ਕੋਈ ਦਿਨ 15 ਕੁ ਦਿਨ ਠਹਿਰ ਕੇ ਜਦੋਂ ਪਾਣੀ ਸਾਰਾ ਲਹਿ ਜਾਂਦਾ ਵਾ, ਉਦੋਂ ਆਪਾਂ ਨੂੰ ਸਥਿਤੀ ਕਲੀਅਰ ਹੋਣੀ ਵੀ ਕਿਹੜੀ ਜ਼ਮੀਨ 'ਚ ਰੇਤਾ ਪੈ ਗਈ ਆ ਜਾਂ ਕਿੱਥੇ ਟੋਆ ਪੈ ਗਿਆ ਵਾ। ਉਦੋਂ ਕਿਸਾਨ ਵੀ ਆਪੋ ਆਪਣੇ ਘਰੋਂ ਘਰੀ ਆ ਜਾਣਗੇ। ਉਦੋਂ ਆਪਾਂ ਇਹ ਕਲੀਅਰ ਕਰਕੇ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਆ, ਖਾਦ ਦੀ ਲੋੜ ਆ, ਡੀਜ਼ਲ ਦੀ ਲੋੜ ਆ ਜਾਂ ਹੋਰ ਚੀਜ਼ਾਂ ਦੀ ਲੋੜ ਆ, ਉਸ ਹਿਸਾਬ ਆਪਾਂ ਨੂੰ ਮਤਲਬ ਮਦਦ ਕਰਨੀ ਚਾਹੀਦੀ ਆ। ਇਹਨਾਂ ਨੂੰ ਅਜੇ ਛੇਤੀ ਨਹੀਂ, ਮਤਲਬ ਹੁਣ ਇਹਨਾਂ ਨੂੰ ਆਪਣੇ ਹਾਲ ਤੇ ਨਹੀਂ ਛੱਡਣਾ ਚਾਹੀਦਾ। ਹੁਣ ਜੋ ਵੀ ਜਥੇਬੰਦੀਆਂ ਜਾਂ ਸੰਸਥਾਵਾਂ, ਉਹਨਾਂ ਨੂੰ ਇਹੋ ਹੀ ਬੇਨਤੀ ਆ ਵੀ ਥੋੜਾ ਚਿਰ ਰੁਕ ਜਾਈਏ, ਉਦੋਂ ਬਾਅਦ ਜਦੋਂ ਪਾਣੀ ਲਹਿੰਦਾ ਤੇ ਫਿਰ ਆਪਾਂ ਉਸ ਚੀਜ਼ ਨੂੰ ਵੇਖ ਕੇ ਤੇ ਉਹਨਾਂ ਦੀ ਹੈਲਪ ਕਰੀਏ।
ਬਿਲਕੁਲ, ਤਾਂ ਜਿਹੜਾ ਹੜ੍ਹਾਂ ਦੌਰਾਨ ਜਿਹੜਾ ਕਿਸਾਨਾਂ ਦੀ ਫਸਲ ਜਿਹੜੀ ਤਬਾਹ ਹੋਈ ਹੈ ਹਜ਼ਾਰਾਂ ਏਕੜ, ਤਾਂ ਇੱਥੇ ਮੰਗ ਕੀਤੀ ਜਾ ਰਹੀ ਹੈ ਜਦੋਂ ਪਾਣੀ ਜਦੋਂ ਘਟਦਾ ਹੈ ਤਾਂ ਉਦੋਂ ਵੀ ਕਿਸਾਨਾਂ ਦੀ ਬਾਂਹ ਫੜੀ ਜਾਵੇ। ਤਾਂ ਜਥੇਬੰਦੀਆਂ ਨੂੰ ਜਿਹੜੀ ਅਪੀਲ ਵੀ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਹਜੇ ਗਤੀਵਿਧੀਆਂ ਜਿਹੜੀਆਂ ਬਿਲਕੁਲ ਨਾਰਮਲ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਲਹਿ ਜਾਂਦਾ ਤਾਂ ਉਦੋਂ ਕਿਸਾਨਾਂ ਨੂੰ ਵੱਡੀ ਜਿਹੜੀ ਲੋੜ ਪੈਣੀ ਹੈ, ਕਿਉਂਕਿ ਉਸ ਸਮੇਂ ਜਿਹੜੀਆਂ ਫਸਲਾਂ ਜਿਹੜੀਆਂ ਨਹੀਂ ਹੋਣੀਆਂ, ਤਾਂ ਪਾਣੀ ਦਾ ਪੱਧਰ ਜਿਹੜਾ ਘਟ ਗਿਆ ਹੈ, ਤਾਂ ਉਸ ਤੋਂ ਬਾਅਦ ਜਦੋਂ ਟਰੈਕਟਰ ਟਰਾਲੀਆਂ ਦੀ ਜ਼ਰੂਰਤ ਪੈਣੀ ਹੈ ਤਾਂ ਉਸ ਨੂੰ ਪੱਧਰ ਕਰਨ ਦੀ ਲੋੜ ਪੈਣੀ ਹੈ, ਤਾਂ ਉਸ ਵੇਲੇ ਵੀ ਜਿਹੜਾ ਸਮਾਜ ਸੇਵੀ ਸੱਜਣਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਡੀਜ਼ਲ ਦੀ ਵੱਡੀ ਖਾਸੀ ਜ਼ਰੂਰਤ ਹੋਣੀ ਹੈ। ਜੁੜੇ ਰਹੋ Sada Punjab Canada TV ਦੇ ਨਾਲ।
ਚੱਲ ਤੁਸੀਂ।